ਕਿੰਨੇ ਬੱਚੇ ਕਿੰਨੇ ਆ ਤੁਹਾਡੇ ਦੋ ਬੱਚੇ ਨੇ ਕਿਰਾਏ ਤੇ ਐਸੇ ਪੜੀਏ ਕਹਾਂ ਜਾਏਗੀ ਕਿਰਾਏ ਤੇ پوری ਜ਼ਿੰਦਗੀ ਦੋ ਬੱਚੇ ਉਮਰ ਕਿੰਨੀ ਕੀ ਸੀ ਇਹਨਾਂ ਦੀ ਉਮਰ ਤੇ ਸਾਲ ਹੈ ਉਹ 40 45 ਆਏ 66 ਸਾਲ ਉਮਰ ਹੈ ਕਦੇ ਆਪਕੋ ਬਤਾਇਆ ਉਹਨਾਂ ਨੇ ਕਿ ਕਿਸੇ ਕੇ ਸਾਥ ਕੋਈ ਨਹੀਂ ਕੋਈ ਨਹੀਂ ਲੜਾਈ ਝਗੜਾ ਤਾਂ ਦੱਸਦੀ ਸੀ ਆਗੇ ਮੈਨੂੰ ਆ ਕੇ ਆਰਾਮ ਨਾਲ ਆ ਕੇ ਘਰੇ ਆ ਕੇ ਅਸੀਂ ਤਾਂ ਸੋ ਜਾਂਦੇ ਸੀ ਸਾਡਾ ਤਾਂ ਬਾਹਰ ਆ ਕੇ ਰੋਟੀ ਖਾਣੀ ਆਪਣੇ ਆਪ ਖਾ ਪੀ ਕੇ ਸੋ ਜਾਂਦੇ ਸੀ ਸਾਨੂੰ ਕੋਈ ਪਤਾ ਨਹੀਂ ਹੈਗਾ ਉਹਨਾਂ ਦਾ ਨਾਲੇ ਦੱਸਦੇ ਵੀ ਨਹੀਂ ਸੀਗੇ ਸਾਡੇ ਠੀਕ ਆਉਂਦੇ ਸੀਗੇ ਹੱਸਦੇ ਬੋਲਦੇ ਵਧੀਆ ਸੀਗੇ ਕੋਈ ਮੰਨ ਕੋਈ ਡਰਿੰਕ ਵਗੈਰਾ ਕੋਈ ਨਸ਼ਾ ਹੋ ਨਹੀਂ ਨਹੀਂ ਇਹਨਾਂ ਨੇ ਨਹੀਂ ਕਰਦੇ ਸੀ ਹਲਕਾ ਫੁਲਕਾ ਹੀ ਜ਼ਿਆਦਾ ਨਹੀਂ ਕਰਦੇ ਸੀਗੇ ਬਸ ਇਨਸਾਫ ਚਾਹੀਦਾ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ ਤੁਸੀਂ ਮੈਨੂੰ ਇਨਸਾਫ ਚਾਹੀਦਾ ਹੈ ਬੰਦਾ ਚਾਹੀਦਾ ਬਸ ਦੋਨਾਂ ਚ ਇੱਕ ਚੀਜ਼ ਕੋਈ ਗੱਲ ਹੋਈ ਤੁਹਾਨੂੰ ਕੋਈ ਤੇ ਘਰ ਆ ਕੇ ਉਹਨਾਂ ਨੇ ਦੱਸਿਆ ਵੀ ਮੇਰੀ ਫਲਾਣੇ ਨਾਲ ਝਗੜਾ ਜਾ ਕੋਈ ਪੁਰਾਣੀ ਰੰਜਿਸ਼ ਹੋਵੇ ਨਹੀਂ ਉਹ ਟਾਈਮ ਸ਼ਿਰ ਘਰੇ ਆਉਂਦੇ ਸੀਗੇ ਅੰਦਰ ਕਿੰਨੇ ਕੁ ਨਾ ਕੁਝ ਕਰਦੇ ਸੀਗੇ अभी तक तो कोई शक नहीं है पता नहीं है, है तो मारा तो गया साजिद से ही दूरों गोली नहीं लगती दूरों गोली लगती तो तो गोली गोली तो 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 नहीं, नहीं थी पता नहीं यारो दोस्त तो नाल इसकी क्या थी क्या नहीं अच्छा ये नहीं पता पर हमें इंसाफ चाहिए जैसा भगवान मान की मांग यही करेंगे हमारा इंसाफ चाहिए जैसा हमारा भाई गया हमें भी वो भी ऐसे ही जाना चाहिए मेरे मेरे कते कुमार है मेरी दो मेरे दो जुआक हैं एक, पतिज्या, एक पतिज्या। जा हमें तो अपने भाई भाई का का इंसाफ चाहिए क्या नाम था आपके भाई अमित कुमार अपना नाम प्रमोद कुमार है अच्छा की मामला, मामला तीन, तीन अच्छा। अच्छा। हमारे से खाणू को मांगा खाणू की है हमने कहा पीनट है भाई और नमकीन है અને 5000 રૂપિયા નું કો લગાવી દીધું ઉને ખાઆ પીયા ફિર પૈસે માંગે તો પૈસે કે લિયે કહેને પકલ દેંગે પૈસે નહીં અચ્છા કી કી ચીજ લગા કે દીતી થી તમે નમકીન હોતી ને પાપડી નમકીન વો મરચી ઉરચી પાગમ 50 કેવો 50 કા પિનડ એ લગા કે દીયા તો ઉસ તો બાદ કી હોયા સોવાજી ઉસકા યે હોવા કે વો કહેને પૈસે નહીં હે પૈસે કલ દેંગે અચ્છા ફિર ઉસ તો બાદ ઉસકે બાદ યે હોવા કે ફિર અમિતને કહેલા નહી પૈસે દેવે ਪੈਸੇ ਦਿਓ ਕਿੰਨੇ ਪੈਸੇ ਸੀਗੇ ਸੋ 120 ਅੱਛਾ 120 ਫਿਰ ਉਸ ਤੋਂ ਬਾਅਦ ਕੀ ਹੋਇਆ उसके बाद ये हुआ कि अमित थोड़ा उस पर गर्म हो गया अच्छा। उन्हें पैसे दिए नहीं अच्छा। और थोड़े पीछे हटे अमित यहाँ खड़ गया अच्छा। वो मतलब फेर कर दिया गोली मार दी पिस्टल सी या की सी ये नहीं मैं कह सकता जी ज्यादा पिस्टल था क्या था बाइक थी पहचान लेंगे सामने आ जाए पहचान लेंगे

ਸਾਰੇ ਤਬਦੀਸ ਕੀ ਹਾਂ ਕਿ ਉਹਨਾਂ ਨੇ ਪੁੱਛਿਆ ਕਿ ਕੀ ਹੋਇਆ ਕਿ ਨਹੀਂ ਉਹਨੇ ਮਾਰਕਿੰਗ ਨਹੀਂ ਕੀਤੀ ਫਿਰ ਉਸ ਨੂੰ ਕਿੱਥੇ ਕਿੱਥੇ ਗੋਲੀ ਵੱਜੀ ਹੈ ਕਿੱਥੋਂ ਮਾਰੀ ਗਈ ਹੈ ਨਹੀਂ ਉਹ ਦੇਰ ਪਿੱਛੇ ਸੇ ਬਾਹਰ ਗੋਲੀ ਚਲਾਈ ਉਹਾਂ ਪੀ ਮੇਜ਼ ਰੱਖਾ ਦਾ ਉਹਾਂ ਸੇ ਪਿੱਛੇ ਸੇ ਮਾਰੀ ਸੀ ਉਹਨੂੰ ਇਹ ਗੋਲੀ ਤਾਂ ਉਹਨੇ ਚਲਾਈ ਪੁਲਿਸ ਵਾਲਿਆਂ ਨੇ ਮਾਰਕਿੰਗ ਨਹੀਂ ਕੀਤੀ ਵੀ ਗੋਲੀ ਦੇ ਨਿਸ਼ਾਨ ਦਾ ਤੇ ਗੋਲੀ ਚੱਲੀ ਸੀ ਉਹਾਂ ਬਿਲਕੁਲ ਉਹਨੂੰ ਨਿਸ਼ਾਨ ਉੱਪਰ ਢੱਕਦੀ ਸੀ ਉਹ ਔਰ ਉਸ ਟਾਈਮ ਜੋ ਉਹ ਬੰਦਾ ਅਮਿਤ ਨਾ ਦਾ ਬੰਦਾ ਸੀ ਹਾਂਜੀ ਉਹ ਤਾਂ ਜਾਣਦਾ ਸੀਗਾ ਉਹਦੇ ਚ ਸਾਹ ਸੀਗੇ ਬਸ ਐਸੀ ਕਰਦਾ ਸਾ ਸਾਂਸ ਲੈ ਕੇ ਦੋਨੋਂ ਹਸਪਤਲ ਲੈ ਕੇ ਜਾ ਹਾਂਜੀ ਉਹਦੀ ਡੈਥ ਹੋ ਚੁੱਕੀ ਹੈ ਜੀ ਹਾਂਜੀ ਉਹ ਅਪੋਲੋ ਹਸਪਤਲ ਲੈ ਕੇ ਜਾ ਰਸਤੇ ਮੇਂ ਹੋ ਗਈ ਕਿ ਉਹਨਾਂ ਦੀ ਡੈਥ ਠੀਕ ਤਾਂ ਇਹ ਕੀ ਘਟਨਾ ਹੋਈ ਹੈ ਮੈਂ ਅਨੁਜ ਕੁਮਾਰ ਜ਼ਿਲ੍ਹਾ ਲੁਧਿਆਣਾ ਤੋਂ ਜਨਰਲ ਸੈਕਟਰੀ ਕਾਂਗਰਸ ਤੋਂ ਮੇਰਾ ਛੋਟਾ ਬ੍ਰਦਰ ਇੱਥੇ ਸੁਬਾ ਰੋਡ ਤੇ ਆਨੰਦਪੁਰ ਉਹਨੇ ਇੱਕ ਹੱਤ ਲਿਆ ਹੋਇਆ ਸੀ ਉੱਥੇ ਇੱਕ ਮੁੰਡਾ ਰੱਖਿਆ ਸੀ ਉਹਨੇ ਉਹ ਕਹਿੰਦੇ ਦੋਕ ਦਿਨਾਂ ਤੋਂ ਬੁਖਾਰ ਸੀ ਕਾ ਮੁੰਡੇ ਨੂੰ ਕੀ ਨਾਮ ਸੀ ਤੁਹਾਡੇ ਬ੍ਰਦਰ ਦਾ ਅਮਿਤ ਕੁਮਾਰ ਉਹ ਕਹਿੰਦਾ ਕੋਈ ਨਹੀਂ ਮੈਂ ਆਉਣਾ ਸ਼ਾਮ ਨੂੰ ਟਾਈਮ ਮੈਂ ਐਪ ਕਲੋਜ਼ ਕਰਕੇ ਜਾਣਾ ਉਹ ਜਦੋਂ ਗਿਆ ਉੱਥੇ ਤਕਰੀਬਨ ਉਹੀ 10:35 ਮਿੰਟ ਤੇ ਉਹ ਤਿੰਨ ਮੁੰਡੇ ਆਏ ਨੇ ਕੋਈ ਮੂੰਹ ਨਹੀਂ ਢਕਿਆ ਸੀ ਉਹਨਾਂ ਨੇ ਕੋਈ 20 ਤੋਂ 25 ਦੀ ਏਜ ਦੇ ਸੀ ਕਿ ਉਹ ਉਹਨਾਂ ਨੇ ਕੁਝ ਆਰਡਰ ਕੀਤਾ ਸੋ 50 ਰੁਪਏ ਦਾ ਤੇ ਬ੍ਰਦਰ ਨੇ ਪੈਸੇ ਮੰਗੇ ਤੇ ਉਹਦੇ ਚ ਮਾੜੀ ਮੋਟੀ ਗੱਲਬਾਤ ਹੋਈ ਉਹਨਾਂ ਕੀ ਤੇ ਉਹਨਾਂ ਨੇ ਫਿਰ ਰਿਵਾਲਵਰ ਉਹਨਕੇ ਪਾਸ ਥਾ ਉਹਨਾਂ ਨੇ ਰਿਵਾਲਵਰ ਨਾਲ ਗੋਲੀ ਮਾਰੀ ਗੋਲੀ ਉਹਨਾਂ ਦੇ ਇੱਥੇ ਲੱਗੀ ਆ ਮੌਕੇ 'ਤੇ ਹਸਪਤਲ ਤੋਂ ਜਾਣ ਤੋਂ ਪਹਿਲੇ ਡੈਥ ਹੋ ਗਈ ਸੀ ਫਾਇਰ ਇੱਕ ਕੀਤਾ ਸੀ ਦੋ ਇੱਕ ਕੀਤਾ ਮੌਕੇ ਤੇ ਪੁਲਿਸ ਕਿੰਨੇ ਮਿੰਟ ਬਾਅਦ ਪਹੁੰਚੀ ਜੀ ਉੱਥੇ ਪੁਲਿਸ ਤਕਰੀਬਨ ਤਕਰੀਬਨ 10 ਮਿੰਟ ਬਾਅਦ ਕੀ ਟਾਈਮ ਸੀਗਾ ਉਸ ਟਾਈਮ ਜਦੋਂ ਗੋਲੀ ਲੱਗੀ ਹਾਂਜੀ ਉਹਦਾ 10:40 ਕੀ ਚੀਜ਼ ਨੂੰ ਲੈ ਕੇ ਝਗੜਾ ਹੋਇਆ ਉਹਨਾਂ ਦਾ 150 ਰੁਪਏ ਦੇ ਪਿੱਛੇ ਜਿਹੜਾ ਉਹਨਾਂ ਨੇ ਆਰਡਰ ਕੀਤਾ ਸੀ ਖਾਇਆ ਉਹ ਪੈਸੇ ਮੰਗੇ ਸੀ ਮੇਰੇ ਬ੍ਰਦਰ ਨੇ ਹਾਂਜੀ ਬਸ ਉਹਦੇ ਤੇ ਝਗੜਾ ਹੋਇਆ ਕੋਈ ਪੁਰਾਣੀ ਰਜਿਸਟਰ ਨਹੀਂ ਹੈਗੀ ਜੀ ਪੁਰਾਣੀ ਹਜੇ ਤੱਕ ਤਾਂ ਕੁਝ ਕਹਿ ਨਹੀਂ ਸਕਦੇ ਕੋਈ ਗੱਲਬਾਤ ਹੋਈ ਹੋਵੇ ਤੁਹਾਡੀ ਅਸੀਂ ਉਹਦੇ ਨਾਲ ਕੋਈ ਨਹੀਂ ਗੱਲ ਹੋਈ ਅਸੀਂ ਵੈਸੇ ਯਾਰਾਂ ਦੋਸਤਾਂ ਨਾਲ ਜਿਹੜੇ ਉਹਦੇ ਲਿੰਕ 'ਚ ਨੇ ਜਾਂ ਕੰਮ ਕਰਦੇ ਅਸੀਂ ਉਹਨਾਂ ਨੂੰ ਪੁੱਛਤਾਚ ਕਰ ਰਹੇ ਨੇ ਅਸੀਂ ਉਹਨਾਂ ਨੂੰ ਕਹਿ ਰਹੇ ਕਿ 10 ਦਿਨਾਂ ਦੇ 15 ਦਿਨਾਂ ਦੇ ਵਿੱਚ ਵਿੱਚ ਅਗਰ ਕਿਸੇ ਨਾਲ ਵੀ ਦਾ ਕੋਈ ਮਾੜਾ ਮਟਾ ਤੁਤ ਮਮਾ ਹੋਈ ਆ ਉਹ ਸਾਨੂੰ ਦੱਸੋ ਤਾਂ ਕਿ ਅਸੀਂ ਉਹਨੂੰ ਪੁਲਿਸ ਵਾਲਿਆਂ ਨੂੰ ਬਤਾ ਕੇ ਅਸੀਂ ਉਹਦਾ ਪੁੱਛਤਾਚ ਕਰਵਾਈਏ ਕਿਉਂਕਿ ਭੇਰ ਮੈਨੂੰ ਇਹ ਲੱਗਦਾ ਜਿਹਦਾ ਕੱਲ ਸੋਪੰਜਾਦੀ ਨਹੀਂ ਹੈਗੀ ਜਦੋਂ ਬੰਦਾ ਗੋਲੀ ਮਾਰ ਕੇ ਚਲਾ ਗਿਆ ਉਹ ਮੁੜਕੇ ਨਹੀਂ ਆਂਦਾ ਹੁੰਦਾ ਹਾਂ ਜਦੋਂ ਮੁੜ ਕੇ ਆਏ ਨੇ ਇਹੋ ਸਾਨੂੰ ਉਹ ਤੇ ਡਾਊਟ ਲੱਗ ਰਿਹਾ ਕਿ ਇਹ 150 ਦੀ ਗੱਲ ਨਹੀਂ ਮੈਨੂੰ ਲੱਗ ਰਿਹਾ ਸਾਇਦ ਇਹ ਮਰਡਰ ਪਲਾਨ ਹੈ ਤੁਹਾਨੂੰ ਕੀ ਤੇ ਸ਼ੱਕ ਆ ਸ਼ੱਕ ਅਸੀਂ ਦੇਖਦੇ ਜੀ ਚੱਲ ਰਹੀ ਹੈ ਅਸੀਂ ਪੁਲਿਸ ਵਾਲਿਆਂ ਨੂੰ ਕਿਹਾ ਹੋਇਆ ਕਿ ਬਈ ਸਾਨੂੰ ਪੂਰੀ ਤਸੱਲੀ ਚਾਹੀਦੀ ਹੁਣ ਤੁਹਾਨੂੰ ਪ੍ਰਸ਼ਾਸਨ ਨੇ ਕੀ ਅਸ਼ਵਾਸ਼ਣ ਦਿੱਤਾ ਜੀ ਪ੍ਰਸ਼ਾਸਨ ਕਹਿੰਦਾ ਡੀਐਸਪੀ ਦਾ ਫੋਨ ਆਇਆ ਸੀਗਾ ਮੈਨੂੰ ਹਾਂਜੀ ਮੈਂ ਉਹਨਾਂ ਨੂੰ ਕਿਹਾ ਉਹ ਕਹਿੰਦੇ ਸਾਨੂੰ ਜਿੰਨੀ ਕੈਮਰੇ ਦੀ ਰਿਕਾਰਡਿੰਗ ਹੈ ਉਹ ਅਸੀਂ ਕਢਵਾ ਰਹੇ ਨੇ ਕਹਿੰਦਾ ਤੁਹਾਡੀ ਪੂਰੀ ਤਸੱਲੀ ਕਰਕੇ ਛੱਡਾਂਗੇ ਕੋਈ ਅਸੀਂ ਨੋਬਤ ਨਹੀਂ ਆਉਗੀ ਜੇ ਤੁਸੀਂ ਸਾਡੇ ਨਰਾਜ਼ ਹੋਵੋਗੇ ਕਿਉਂਕਿ ਜਿਹੜਾ ਵੀ ਬੰਦੇ ਨੇ ਕ੍ਰਾਈਮ ਕੀਤਾ ਉਹ ਅਸੀਂ ਤੁਹਾਡੇ ਸਾਹਮਣੇ ਲਾ ਕੇ ਖੜਾਾਂਗੇ ਰਹਿ ਉਹਨੂੰ ਜਿੰਨੀ ਸਜ਼ਾ ਅਸੀਂ ਦੇ ਸਕਦੇ ਉਸ ਤੋਂ ਵੱਧ ਦੇਵਾਂ ਹਥਿਆਰੇ ਕਿਸ ਕਿਸ ਚੀਜ਼ ਤੇ ਆਏ ਸੀ ਚਾਰ ਪਹੀਆ ਵਾਂਗ ਤੇ ਆਏ ਸੀ ਜਦੋਂ ਮੋਟਰਸਾਈਕਲ ਸੀ ਕਿ ਉਹਨਾਂ ਦੇ ਕਿਹੜਾ ਮੋਟਰਸਾਈਕਲ ਸੀ ਸਰ ਉਹ ਜਿਹੜੇ ਕ੍ਰਿੰਦੇ ਦੱਸ ਰਹੇ ਨੇ ਉਹ ਤੋਂ ਪਹਿਲੇ ਟੀਨਾ ਦੱਸ ਰਹੇ ਨੇ ਠੀਕ ਹੈ ਨੰਬਰ ਪਲੇਟ ਨਹੀਂ ਸੀ ਕਿ ਉਹਦੇ ਤੇ ਹਾਂਜੀ ਸਰੇ ਜਿਹੜੀ ਰਾਤ ਕੱਟਣਾ ਹੋਈ ਆ ਗੋਲੀ ਮਾਰ ਕੇ ਮਰਦ ਕੀਤਾ ਗਿਆ ਇਹਦੀ ਕੀ ਕਾਰਵਾਈ ਹੋਈ ਰਾਤੀ ਕੋਈ 10:50 ਤੇ ਸਾਨੂੰ ਇਨਫੋਰਮੇਸ਼ਨ ਨਹੀਂ ਸੀ 11:00 ਵਜੇ ਦੇ ਕਰੀਬ ਕਿ ਇੱਕ ਅਮਿਤ ਕੁਮਾਰ ਹੈ ਜਿਹੜਾ ਇੱਥੇ ਹੱਤਾ ਚਲਾਉਂਦਾ ਸੀਗਾ ਤੇ ਇੱਕ ਨੌਜਵਾਨ ਆਇਆ ਮੋਟਰਸਾਈਕਲ ਤੇ ਸੀ ਇਹ ਉਹਨਾਂ ਦਾ ਪੈਸੇ ਬਿੱਲ ਨੂੰ ਲੈ ਕੇ ਆਪਸ ਵਿੱਚ ਟਕਰਾ ਹੋ ਗਿਆ ਉਹ ਕਹਿੰਦਾ ਸੀ 120 ਰੁਪਏ ਬਣਦੇ ਨੇ ਇਹ ਕਹਿੰਦਾ ਵੀ 100 ਰੁਪਏ ਬਣਦਾ ਐਨੇ ਵਿੱਚ ਉਹ ਦਸ਼ੇ ਸੀ ਉਹਨਾਂ ਨੇ ਊਡੀ ਚਲਾਤੀ ਊਡੀ ਕਰਕੇ ਅਪੋਲੋ ਹਸਪੀਟਲ ਹੈਗੇ ਉੱਥੇ ਉਹਦਾ ਡੈਥ ਹੋ ਗਈ ਸੀ ਅਸੀਂ ਆਫੇਅਰ ਉਹਦੇ ਬ੍ਰਦਰ ਦੇ ਬਿਆਨ ਤੇ ਦੱਜ ਕਰਤੀ ਆ। ਦੋਸ਼ੀਆ ਜਿਹੜੇ ਸਾਨੂੰ ਕਾਫੀ ਕਲੀਊ ਮਿਲ ਗਿਆ। ਵਿਦਰ 24 ਆਵਰਸ ਅਸੀਂ ਉਹਨਾਂ ਨੂੰ ਅਰੈਸਟ ਕਰ ਲਾਂਗੇ। ਸਰ ਗਰੰਟਿਸ ਤਾਂ ਮਾਰਵਾਤੇ ਨੇ। ਨਹੀਂ ਅਜੇ ਪਹਿਲੀ ਸਟੇਜ ਤੇ ਅਸੀਂ ਕੁਝ ਨਹੀਂ ਕਹਿ ਸਕਦੇ। ਬਟ ਅਮਾਉਂਟ ਵੀ ਬੜੀ ਥੋੜੀ ਜੀ 20 ਰੁਪੀਜ਼ ਬੜੀ ਥੋੜੀ ਅਮਾਉਂਟ ਹੈ। ਹੋ ਸਕਦਾ ਕੋਈ ਪੁਰਾਣੀ ਰੰਜਿਸ਼ ਵੀ ਹੋਵੇ। ਉਹ ਵੀ ਅਸੀਂ ਵੈਰੀਫਾਈ ਕਰਦੇ ਹਾਂ। ਸਰ ਕਿੰਨੀ ਕੁ ਮਾਸੂਮ ਜਿਹੜਾ ਡੈਥ ਹੋਈ ਆ ਉਹਦੀ ਤਕਰੀਬਨ 34-35 ਸਾਲ ਦੀ।